ਭਾਜੀ, ਉੱਚੀ ਬੋਲ ਲਓ, ਉਦਾਂ ਤਾਂ ਆਵਾਜ਼ ਤੁਹਾਡੀ ਸਾਰੇ ਸ਼ਹਿਰ 'ਚ ਸੁਣਦੀ ਆ। ਕੀ ਕਹਿਣਾ, ਸਰਕਾਰ ਜਦੋਂ ਬਦਲਣੀ ਸੀ ਉਦੋਂ ਨਾਅਰੇ ਬੜੇ ਲੱਗਦੇ ਸੀ, ਹੁਣ ਕੀ ਬਣਿਆ?
ਸਰ, ਆਹ ਬਦਲਾਅ ਦੀ ਸਰਕਾਰ ਆ ਜੀ।
ਤੇ ਜਿਹੜੀ ਪਹਿਲੀ ਸਰਕਾਰ ਸੀ, ਉਹ ਕੀ ਕਰਕੇ ਗਈ?
ਪਹਿਲਾਂ ਨੇ ਕੁਛ ਨਹੀਂ ਕੀਤਾ, ਹੁਣ ਵਾਲੇ ਕੀ ਕਰ ਲੈਣਾ ਜੀ?
ਹੁਣ ਵਾਲਾ ਵੀ ਨਹੀਂ ਕਰ ਰਹੇ?
ਨਹੀਂ ਸਰ।
ਤੇ ਤੁਹਾਡੇ ਨਾਅਰਿਆਂ ਦਾ ਮੁੱਲ ਪਿਆ ਕੋਈ?
ਉਹ ਸਰ, ਆਸ ਹੀ ਆ ਜੀ, ਆਪੂ ਪੈ ਜਾਏਗਾ ਜੀ, ਜੇ ਚੰਗੇ ਜਿਹੇ ਬੰਦੇ ਅਫਸਰ ਤੱਕ ਪਹੁੰਚੇਗੀ ਵੀਡੀਓ।
ਤੁਸੀਂ ਤਾਂ ਬਦਲਾਅ ਕੀਤਾ ਸੀ ਨਾ।
ਨਹੀਂ, ਬਦਲਾਅ ਕਰਕੇ ਤੇ ਅਸੀਂ ਕੀਤਾ ਹੀ ਇਹੋ ਜਿਹਾ ਸਿਸਟਮ, ਸਾਨੂੰ ਥੋੜ੍ਹੀ ਪਤਾ ਸੀ ਇਹੋ ਜਿਹਾ ਬਦਲਾਅ ਆ ਜਾਣਾ ਮਹਾਰਾਜ।
ਅੱਛਾ, ਇਹ ਬਦਲਾਅ ਆ ਗਿਆ, ਹੁਣ ਗਟਰਾਂ ਦਾ ਪਾਣੀ ਤੁਹਾਡੇ ਘਰਾਂ ਦੇ ਅੱਗੇ ਫਿਰ ਰਿਹਾ।
ਉਹ ਮਹਾਰਾਜ ਬਾਊ ਜੀ, ਕੱਲ੍ਹ ਪਰਸੋਂ ਦੀ ਗੱਲ ਆ, 3 ਦਿਨ ਹੋ ਗਿਆ ਏਦਾਂ ਕਿ ਅੱਗੇ ਵੀ ਵੀਡੀਓ ਪਾਈ ਸੀ, ਹੁਣ ਮੁੜ ਕੇ ਪਾਉਣ ਲੱਗੇ ਆ। ਆਹ 3 ਦਿਨ ਹੋ ਗਿਆ ਏਦਾਂ, ਪਰ ਕੱਲ੍ਹ ਦੀ ਗੱਲ ਆ, ਲੜਾਈ ਲੱਗੀ ਸੀ ਲੱਗਣ ਇੱਥੇ। ਇੱਕ ਜਨਾਨੀ ਤੇ ਬੰਦਾ ਜਾਣ ਡਿਆ, ਇੱਕ ਮੋਟਰਸਾਈਕਲ ਤੇ ਆ ਬੜੀ ਤੇਜ਼ ਆਣ ਡਿਆ ਹੈਗਾ ਜੀ, ਤੇ ਉੱਤੇ ਉਹਦੇ ਛਿੱਟਾਂ ਪੈ ਗਈਆਂ। ਤੇ ਚਲੋ ਅਸੀਂ ਉਹਨੂੰ ਫੇਰ ਵੀ ਸਮਝਾਇਆ ਕਿ ਨਾ ਯਾਰ, ਚਲੋ ਛੱਡੋ ਯਾਰ, ਜੋ ਹੋ ਗਿਆ। ਤੇ ਇਹ ਬਦਲਾਅ ਆਇਆ ਦਾ ਯਾਰ ਤੁਸੀਂ
ਇਹ ਸਰਕਾਰਾਂ ਲੜਾਉਣ ਵਾਸਤੇ ਪਾਣੀ ਤੇ ਨਹੀਂ ਛੱਡਦੀਆਂ ਕਿਤੇ?
ਇਹ ਫਿਰ ਹੁਣ ਤਾਂ ਕੀ ਕਹਿ ਸਕਦੇ ਆ ਮਹਾਰਾਜ, ਏਦਾਂ ਹੀ ਆ।
ਦੱਸ ਦਈਏ ਕਿ ਇਹ ਤਸਵੀਰਾਂ ਜਿਹੜੀਆਂ ਇਹ ਵਾਂਖੇ ਦੀਆਂ ਨੇ, ਵੇਖ ਸਕਦੇ ਹੋ, ਮੋਟਰਸਾਈਕਲ ਵੇਖ ਸਕਦੇ ਹੋ ਔਰ ਪਰੇਸ਼ਾਨੀ ਵੇਖ ਸਕਦੇ ਹੋ ਕਿ ਕਿੰਨੀ ਪਰੇਸ਼ਾਨੀ ਲੋਕ ਕੱਟ ਰਹੇ ਨੇ ਔਰ ਕਿੰਨੀ ਇੱਥੇ ਦੁਰਦਸ਼ਾ ਹੋ ਰਹੀ ਹੈ। ਔਰ ਪਾਣੀ ਜਿਹੜਾ ਗੰਦਾ ਪਾਣੀ, ਗਟਰਾਂ ਦਾ ਪਾਣੀ ਇਸ ਵੇਲੇ ਘਰਾਂ ਦੇ ਅੱਗੇ ਆ, ਕਲੋਨੀਆਂ ਦੇ ਵਿੱਚ ਜਾ ਰਿਹਾ। ਔਰ ਕਦੋਂ ਤੱਕ ਸੰਬੰਧਿਤ ਮਹਿਕਮਾ ਇਹਦੇ ਵੱਲ ਧਿਆਨ ਦੇਵੇਗਾ? ਇਹੋ ਹਾਲਾਤ ਰਹਿਣਗੇ ਵਾਂਖੇ ਦੇ। ਮੋਹਤਬਾਰੀਆਂ ਕੀ ਕਰਦੀਆਂ ਨੇ? ਇਹਨਾਂ ਲੋਕਾਂ ਨੇ ਵੋਟਾਂ ਪਾਈਆਂ ਨੇ, ਜਿਨ੍ਹਾਂ ਨੂੰ ਗੁੰਮਰਾਹ ਕੀਤਾ ਗਿਆ, ਜਿਨ੍ਹਾਂ ਕੋਲ ਵੋਟਾਂ ਲਈਆਂ ਗਈਆਂ ਨੇ। ਇਹ ਵੋਟਾਂ ਦਾ ਕਾਰਨ ਇਹੀ ਸੀ ਕਿ ਇਹਨਾਂ ਨੂੰ ਇੱਕ ਹੁਣ ਲੋਲੀਪੌਪ ਦਿੱਤਾ ਗਿਆ ਕਿ ਸਰਕਾਰ ਤੋਂ ਵੱਡਾ ਪ੍ਰਬੰਧਕ ਹੋ ਗਿਆ, ਪ੍ਰਬੰਧਕ ਲੱਗੇਗਾ ਤੇ ਕੰਮ ਹੋਣਾ ਹੈ। ਸਰਕਾਰ ਕਿਸੇ ਤੋਂ ਵੀ ਕੰਮ ਕਰਵਾ ਸਕਦੀ ਆ। ਸਰਕਾਰ ਨੇ ਕੋਈ ਬੰਦਾ ਫੜ ਕੇ ਅੰਦਰ ਦੇਣਾ ਹੋਵੇ ਤਾਂ 2 ਮਿੰਟ ਲੱਗਦੇ ਆ, ਲੇਕਿਨ ਕਿਸੇ ਦਾ ਕੰਮ ਸਵਾਰਨਾ ਹੋਵੇ ਤੇ ਉਹਦੇ ਪ੍ਰਬੰਧਕ ਲੱਭਣੇ ਪੈਂਦੇ ਆ ਕਿ ਪ੍ਰਬੰਧਕ ਚਾਹੀਦਾ ਇੱਥੇ, ਫਿਰ ਕੰਮ ਹੋਣਾ। ਆਹ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਹਰ ਗੱਡੀ ਵਾਲਾ, ਹਰ ਜੋ ਵੀ ਇਹ ਕਨਵੈਂਸ ਲੰਘ ਰਿਹਾ, ਹਰ ਇੱਕ ਪਰੇਸ਼ਾਨੀ ਦੇ ਵਿੱਚ ਹੈ। ਬਾਊ ਜੀ, ਕੀ ਹੋ ਰਿਹਾ ਇੱਥੇ?
ਇੱਥੇ ਪਾਣੀ ਬਲਾਕ ਹੋਏ ਦਾ ਆ 3 ਦਿਨ ਤੋਂ, ਉਹ ਸਫਾਈ ਕਰਵਾ ਰਹੇ ਆ ਵੀ ਪਾਣੀ ਦੇ ਵਿੱਚ, ਆਪਣੇ ਪੁਲੀ ਦੇ ਥੱਲੇ ਜਾਮ ਹੋ ਗਈ ਦੀ ਹੈ।
ਅੱਛਾ, ਜਿਹੜਾ ਉਹ ਪਾਣੀ ਆ ਸੜਕ ਦੇ ਉੱਤੇ ਭਰਿਆ ਵਾ, ਇਹੋ ਕਾਰਨ ਹੈ?
ਹਾਂ, ਇਹੋ ਕਾਰਨ ਹੈ।
ਤੇ ਇਹ ਹੁਣ ਆਪਣੇ ਕੋਲੋਂ ਬੰਦੇ ਲਾਏ ਆ ਕਿ ਪ੍ਰਸ਼ਾਸਨ ਨੇ ਭੇਜੇ ਆ?
ਇਹ ਆਪਣੇ ਕੋਲੋਂ ਹੀ ਕੀਤੇ ਆ।
ਆਪਣੇ ਕੋਲੋਂ ਕੀਤਾ?
ਹਾਂ।
ਜੇ ਗੱਲ ਕਰੀਏ ਤਾਂ ਲੋਕਾਂ ਨੂੰ ਆਪਣੇ ਕੋਲੋਂ ਬੰਦੇ ਹਾਇਰ ਕਰਨੇ ਪੈ ਰਹੇ ਆ ਔਰ ਇਹ ਤਸਵੀਰਾਂ ਵੇਖ ਸਕਦੇ ਹੋ ਕਿ ਸੜਕ ਦੇ ਉੱਤੇ ਪਾਣੀ ਖੜਾ ਹੈ ਘਰਾਂ ਘਰਾਂ ਦੇ ਅੱਗੇ, ਔਰ ਪਾਣੀ ਕਿਹੜਾ ਵਾ? ਗੰਦਗੀ ਵਾਲਾ, ਗਟਰਾਂ ਦਾ ਪਾਣੀ ਹੈ, ਜੋ ਸੀਵਰੇਜਾਂ ਦਾ ਪਾਣੀ ਹੈ ਔਰ ਬਲੌਕ ਹੋਈ ਪੁਲੀ ਹੈ। ਸਾਹਮਣੇ ਤੁਸੀਂ ਬੋਰਡ ਵੇਖ ਸਕਦੇ ਹੋ, ਜੰਮੂ ਦੀਨਾਨਗਰ ਅੰਮ੍ਰਿਤਸਰ ਲਿਖਿਆ ਹੈ ਤੇ ਅਵੰਖਾ ਜਿਹੜਾ ਇਹ ਹੈ ਜਿੱਥੋਂ ਤੁਸੀਂ ਦੀਨਾਨਗਰ ਜਾਂ ਜੰਮੂ ਜਾਣਾ ਹੋਵੇ ਤਾਂ ਇਸ ਬੋਰਡ ਤੋਂ ਪਹਿਲਾਂ ਆਹ ਜੋ ਪਾਣੀ ਖੜਾ ਵਾ, ਇਹ ਪਾਣੀ ਦਾ ਹੱਲ ਜੋ ਅੱਜ ਤੱਕ ਨਹੀਂ ਕੀਤਾ ਗਿਆ। ਅੱਜ ਤੋਂ ਲਗਭਗ 3-4 ਦਿਨ ਪਹਿਲਾਂ ਆਪਾਂ ਇਹ ਖਬਰ ਚਲਾਈ ਸੀ ਕਿ ਇਸ ਦਾ ਧਿਆਨ ਦਿੱਤਾ ਜਾਵੇ, ਸੰਬੰਧਿਤ ਮਹਿਕਮੇ ਦੇ ਵੱਲ ਧਿਆਨ ਦੇਣ, ਲੇਕਿਨ ਹੁਣ ਤੱਕ, ਅੱਜ ਤੱਕ ਕੋਈ ਵੀ ਹੱਲ ਨਹੀਂ ਹੋਇਆ ਔਰ ਲੋਕਾਂ ਦੀ ਪਰੇਸ਼ਾਨੀ ਜਿਹੜੀ ਆ ਉਹ ਵੱਧਦੀ ਨਜ਼ਰ ਆ ਰਹੀ ਆ। ਔਰ ਬਹੁਤ ਸਾਰਾ ਪਾਣੀ, ਗੰਦਗੀ ਭਰਿਆ ਪਾਣੀ ਜੋ ਹੈ ਘਰਾਂ ਦੇ ਅੱਗੇ ਆ। ਔਰ ਜੇ ਗੱਲ ਕਰੀਏ ਤਾਂ ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਕਈ ਬੱਚੇ ਤਾਂ ਇਸ ਪਾਣੀ ਦੇ ਵਿੱਚ ਡਿੱਗ ਜਾਂਦੇ ਆ, ਜਿਸ ਨਾਲ ਬੈਗ ਜਿਹੜੇ ਉਹ ਖਰਾਬ ਹੋ ਰਹੇ ਆ।
ਔਰ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਬਜ਼ੁਰਗ ਜਿਹੜੇ ਆ, ਜਦੋਂ ਉਹ ਵੀ ਕਿਤੇ ਦਵਾਈ ਵਗੈਰਾ ਲੈਣ ਜਾਂਦੇ ਆ, ਹਸਪੀਟਲ ਨੂੰ ਜਾਂਦੇ ਆ, ਤਾਂ ਪਰੇਸ਼ਾਨੀ ਉਹਨਾਂ ਵਾਸਤੇ ਵੀ ਖੜੀ ਆ। ਔਰ ਹਰ ਕਨਵੈਂਸ ਜਿਹੜਾ ਜੋ 40 ਪਿੰਡਾਂ ਦਾ ਇਹੀ ਰਸਤਾ ਹੈ, ਇਸ ਦੇ ਵਿੱਚੋਂ ਦੀ ਲੰਘਦਾ ਹੈ। ਔਰ ਹਰ ਇੱਕ ਕਨਵੈਂਸ ਨੇ ਜਦੋਂ ਇਹ ਪਾਣੀ, ਗੰਦੇ ਪਾਣੀ ਚੋਂ ਦੀ ਲੰਘ ਕੇ ਜਾਣਾ ਹੈ, ਇਹੋ ਰਸਤਾ, ਇੱਕੋ ਹੀ ਰਸਤਾ ਹੈ ਔਰ ਇਹਦਾ ਹੀ ਹੱਲ ਨਹੀਂ ਹੋ ਰਿਹਾ। ਆਹ ਵੇਖ ਸਕਦੇ ਹੋ ਤੁਸੀਂ ਕਿ ਪਾਣੀ ਦੇ ਵਿੱਚ ਕੋਈ ਨਾ ਕੋਈ ਜਿਹੜਾ ਸਾਧਨ ਹੈ ਉਹ ਬੰਦ ਹੁੰਦਾ ਨਜ਼ਰ ਆਉਂਦਾ ਹੈ ਔਰ ਬਹੁਤ ਸਾਰੇ ਲੋਕ ਜਿਹੜੇ ਆ ਉਹ ਪਰੇਸ਼ਾਨੀ ਕੱਟਦੇ ਨਜ਼ਰ ਆਉਂਦੇ ਨੇ। ਇਹ ਲੰਬੇ ਸਮੇਂ ਤੋਂ ਹੈ। ਔਰ ਅਵੰਖਾ ਜਿਹੜਾ ਹੈ, ਅਵੰਖਾ ਕਹਿੰਦੇ ਬਹੁਤ ਡਿਵੈਲਪ ਹੋ ਰਿਹਾ। ਅਵੰਖੇ ਦੀ ਡਿਵੈਲਪਮੈਂਟ ਜਿਹੜੀ ਆ ਉਹ ਤੁਸੀਂ ਵੇਖ ਸਕਦੇ ਹੋ ਕਿ ਇਹ ਅਵੰਖੇ ਦੀ ਡਿਵੈਲਪਮੈਂਟ ਹੈ ਔਰ ਅਵੰਖੇ ਦੇ ਵਿੱਚ ਪਾਣੀ ਗੰਦਗੀ ਭਰਿਆ ਜਿਹੜਾ ਵਾ, ਇਹ ਵੇਖੋ ਲੋਕਾਂ ਦੀਆਂ ਲਾਈਨਾਂ ਲੱਗੀਆਂ ਨੇ, ਕਿਵੇਂ ਲੰਘ ਰਹੇ ਨੇ ਵਿੱਚੋਂ ਦੀ। ਔਰ ਪਰੇਸ਼ਾਨੀ ਜਿਹੜੀ ਆ ਲੰਬੇ ਸਮੇਂ ਤੋਂ ਲੋਕ ਕੱਟ ਰਹੇ ਨੇ। ਆਓ ਇੱਧਰ ਆਓ ਜਰਾ, ਥੋੜਾ ਜਿਹਾ ਅੱਗੇ ਆਇਓ।
ਹਾਂਜੀ, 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 ਹਾਂਜੀ।
ਇਹ ਚਾਨਣਾ ਪਾਓ ਜੀ, ਇਹ ਪਾਣੀ ਦਾ ਹੱਲ ਅਜੇ ਹੋਇਆ ਨਹੀਂਗਾ।
ਚਾਨਣਾ ਕੀ ਪਾਉਣਾ, ਇਹੋ ਹੀ ਸੁਣਦੇ ਆਏ ਆ ਕਿ ਨਾਲੀਆਂ ਨਾਲੇ, ਨਾਲੀਆਂ ਨਾਲੇ। 75 ਸਾਲ ਹੋ ਗਏ ਨੇ, ਹਲੇ ਅਸੀਂ ਨਾਲੀਆਂ ਨਾਲੇ ਚੋਂ ਨਹੀਂ ਬਾਹਰ ਆ ਸਕੇ, ਅੱਗੇ ਕਿੱਥੇ ਜਾਵਾਂਗੇ?
ਤੇ ਲੋਕਾਂ ਨੇ ਬਦਲਾਅ ਕਰਿਆ ਸੀ, ਸਰਕਾਰ ਬਦਲੀ ਸੀ।
ਇਹ ਕਿੰਨੇ ਦਿਨਾਂ ਦਾ ਕੀ ਹਾਲ ਹੈ? ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਿਛੜੇ ਹੋਏ ਇਲਾਕਿਆਂ ਦਾ ਇਹ ਹਾਲ ਹੈ। ਤੇ ਆਪ ਬਿਲਕੁਲ, ਹਾਲੇ ਵੀ ਦੱਸੋ ਹੋਰ।
ਆਪਣੇ ਆਪ ਨੂੰ ਪਿਛੜਿਆ ਮੰਨਦੇ ਹੋ ਹੁਣ? ਇਹ ਅਵੰਖਾ ਜਿਹੜਾ ਹੁਣ ਪਿਛੜਿਆਂ 'ਚ ਆ ਗਿਆ।
ਇਸ ਤੋਂ ਹੋਰ ਪਿਛੜਨਾ ਤੇ ਹੋਰ ਛੱਡ ਦਿਓ ਕੁਛ।
ਨਹੀਂ, ਅਵੰਖਾ ਤੇ ਮਸ਼ਹੂਰ ਹੀ ਬਹੁਤ ਸੀ, ਫੇਮਸ ਹੀ ਬੜਾ ਸੀ ਕਿ ਬੜਾ ਡਿਵੈਲਪ ਹੋ ਰਿਹਾ।
ਕਿਹੜੇ ਕੰਮ 'ਚ?
ਨਹੀਂ, ਤੁਸੀਂ ਨਹੀਂ ਵੇਖਿਆ?
ਨਹੀਂ, ਅਸੀਂ ਦੇਖਿਆ ਗੰਦ 'ਚ।
ਸਰਕਾਰਾਂ ਨੇ, ਪਿਛਲੀਆਂ ਸਰਕਾਰਾਂ ਨੇ ਬੜਾ ਕਿਹਾ ਜੀ ਅਵੰਖਾ ਜੀ ਅਵੰਖਾ ਬੜਾ ਡਿਵੈਲਪ ਹੋ ਰਿਹਾ। ਆਹ ਬੋਰਡ ਵੱਡੇ ਵੱਡੇ ਅਵੰਖੇ 'ਚ ਲੱਗੇ ਆ।
ਜਨਾਬ, ਮੈਂ ਉਹੀ ਕਿਹਾ, 75 ਸਾਲ ਹੋ ਗਏ ਨੇ, ਅਸੀਂ ਨਾਲੀਆਂ ਨਾਲੇ ਚੋਂ ਨਹੀਂ ਬਾਹਰ ਆ ਸਕੇ, ਹਲੇ ਕੀ ਕਰਾਂਗੇ?
ਕਿ ਮਾਂ ਪਿਓ ਨੂੰ ਫਿਕਰ ਪਿਆ ਹੋਇਆ ਕਿ ਬਿਮਾਰੀਆਂ ਜਿਹੜੀਆਂ ਉਹ ਬਹੁਤ ਜ਼ਿਆਦਾ ਫੈਲ ਰਹੀਆਂ ਨੇ ਔਰ ਗੰਦਗੀ ਵਾਲਾ ਪਾਣੀ, ਗਟਰਾਂ ਦਾ ਪਾਣੀ ਅਵੰਖੇ ਦੀਆਂ ਸੜਕਾਂ ਦੇ ਉੱਤੇ ਆ। ਔਰ ਜੇ ਅਵੰਖੇ ਦੀਆਂ ਸੜਕਾਂ ਦੇ ਹਾਲਾਤ ਹੈ, ਮੇਨ ਪਿੰਡ ਦੇ ਇਹ ਹਾਲਾਤ ਨੇ, ਤੇ ਬਾਕੀ ਪਿੰਡਾਂ ਦੇ ਕੀ ਹਾਲਾਤ ਹੋਣਗੇ? ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।